ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। Shiromani Gurdwara Prabandhak Committee ਦੇ ਪ੍ਰਧਾਨ harjinder singh dhami ਸਮੇਤ ਕੁਝ ਹੋਰ ਇਹਨਾਂ ਦੇ ਆਗੂ ਇੱਕ ਵਫਦ ਦੇ ਰੂਪ ਦੇ ਵਿੱਚ ਮੁਲਾਕਾਤ ਕਰਕੇ ਆਏ ਨੇ ਪਟਿਆਲੇ ਜੇਲ੍ਹ ਦੇ ਅੰਦਰ ਭਾਈ balwant singh rajoana ਦੇ ਨਾਲ। ਮੁਲਾਕਾਤ ਦੇ ਦੌਰਾਨ ਉਹਨਾਂ ਦੇ ਐਡਵੋਕੇਟ ਸਾਹਿਬ ਨੇ ਦੱਸਿਆ, ਬਾਹਰ ਆਣ ਕੇ ਗਰੇਵਾਲ ਸਾਹਿਬ ਨੇ ਵੀ ਦੱਸਿਆ, ਜਨਰਲ ਸਕੱਤਰ, ਉਹ ਕਹਿੰਦੇ ਕਿ ਪੂਰੀ ਚੜ੍ਹਦੀ ਕਲਾ ਵਿੱਚ ਨੇ, ਉਹਨਾਂ ਦੇ ਚਿਹਰੇ ਦੇ ਉੱਪਰ ਪੂਰਾ ਜਾਹੋ ਜਲਾਲ ਹੈ ਔਰ ਉਹਨਾਂ ਨੇ ਸਾਰੀ ਸਿੱਖ ਕੌਮ ਨਾਲ ਫਤਿਹ ਦੀ ਸਾਂਝ ਪਾਉਂਦਿਆਂ ਹੋਇਆਂ ਆਖਿਆ ਕਿ ਖੰਡੇ ਬਾਟੇ ਕੀ ਪੌਲ ਛਕੋ ਔਰ ਗੁਰੂ ਵਾਲੇ ਬਣੋ, ਆਪਸ ਵਿੱਚ ਪਿਆਰ ਅਤੇ ਇਤਫਾਕ ਦੇ ਨਾਲ ਰਹੋ, ਇਕਜੁੱਟਤਾ ਦੇ ਨਾਲ ਰਹੋ। ਉਹਨਾਂ ਨੇ ਆਖਿਆ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮਲਾਲ ਨਹੀਂ ਹੈ, ਉਹ ਪੂਰੀ ਚੜ੍ਹਦੀ ਕਲਾ ਵਿੱਚ ਨੇ। ਖੈਰ, ਆਉਂਦੀ ਕੱਲ੍ਹ ਨੂੰ ਭਾਵ ਕਿ ਪੰਦਰਾਂ ਤਰੀਕ ਨੂੰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਰੌਲਾ ਪਿਆ। ਬੜੇ ਲੋਕ, ਕੁਝ ਲੋਕ ਨਾ ਸਮਝੀ ਦੇ ਵਿੱਚ ਤੇ ਕੁਝ ਲੋਕ ਸਾਡੇ ਵਾਲੇ ਭਾਈਚਾਰੇ ਵਾਲੇ, ਉਹ ਲਿਖ ਲਿਖ ਕੇ ਪਾ ਰਹੇ ਸੀਗੇ। ਥੰਬਨੇਲ ਉਹਨਾਂ ਦਾ ਟਾਈਟਲ ਜਿਹੜਾ ਸੀਗਾ ਉੱਤੇ ਇੱਦਾਂ ਲਿਖਿਆ ਆ ਰਿਹਾ ਸੀਗਾ ਪਿਛਲੇ ਕਈ ਦਿਨਾਂ ਤੋਂ ਬਾਅਦ ਥੋੜ੍ਹਾ ਘੱਟ ਗਿਆ ਸੀਗਾ ਉੱਦਾਂ ਵੀ ਪੰਦਰਾਂ ਤਰੀਕ ਨੂੰ ਭਾਈ rajoana ਨੂੰ fansi ਦੇ ਉੱਪਰ ਲਟਕਾ ਦਿੱਤਾ ਜਾਊਗਾ ਇੱਦਾਂ। ਸੋ ਆਉਂਦੀ ਕੱਲ੍ਹ ਨੂੰ ਪੰਦਰਾਂ ਤਰੀਕ ਹੈ। ਨਾਲ ਇਹ ਜ਼ਿਕਰ ਕੀਤਾ ਜਾ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਫੋਰਸਾਂ ਲਗਾ ਦਿੱਤੀਆਂ ਗਈਆਂ ਨੇ, ਫੌਜ ਦੀ ਨਫਰੀ ਵਧਾਤੀ ਗਈ ਹੈ, ਵੀ ਇਹ ਸਾਰਾ ਕੁਝ ਹੋਣਾ ਤੈਅ ਹੈ, ਭਾਈ rajoana ਨੂੰ ਉਹਨਾਂ ਨੇ fansi ਦੇਣੀ ਹੀ ਦੇਣੀ ਹੈ। ਇੱਦਾਂ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਸੀਗੀਆਂ। ਔਰ ਆਪਾਂ ਐਡਵੋਕੇਟ ਸਾਹਿਬ ਦੇ ਨਾਲ ਇੰਟਰਵਿਊ ਕੀਤੀ ਸੀਗੀ, ਉਹਨਾਂ ਨੇ ਦੱਸਿਆ ਸਾਨੂੰ, ਕਹਿੰਦੇ ਕਿ ਇੱਦਾਂ ਦੀ ਗੱਲਬਾਤ ਕੋਈ ਨਹੀਂ ਹੈ। ਦਰਅਸਲ ਜਦੋਂ supreme court ਨੇ ਟਿੱਪਣੀ ਕੀਤੀ ਸੀਗੀ, ਉਹ ਟਿੱਪਣੀ ਨੂੰ ਵੈਸੇ ਤਾਂ ਆਪਾਂ ਚੰਗੀ ਤਰ੍ਹਾਂ ਪੜ੍ਹਨਾ ਕੋਈ ਨਹੀਂ ਹੈਗਾ, ਇਹ ਸਾਡੇ ਵਿੱਚ ਇੱਕ ਕਮੀ ਵੀ ਹੈ, ਕਿਉਂਕਿ ਆਪਾਂ ਜੋ ਇੱਕ ਵਾਰੀ ਕਿਸੇ ਨੇ ਲਿਖ ਕੇ ਪਾਤੀ ਪੋਸਟ, ਆਪਾਂ ਇਹ ਵੀ ਨਹੀਂ ਵੇਖਣਾ ਹੈਗਾ ਵੀ ਉਹ ਕੋਈ ਜ਼ਿੰਮੇਵਾਰ ਸੱਜਣ ਹੈ ਜਿਹਨੇ ਇਹ ਚਾਰ ਅੱਖਰ ਲਿਖ ਕੇ ਸੋਸ਼ਲ ਮੀਡੀਆ ਦੇ ਉੱਪਰ ਪਾਏ ਨੇ, ਜਾਂ ਕੀ ਉਹਨੇ ਇਸ ਗੱਲ ਦੀ ਖੋਜ ਕੀਤੀ ਵੀ ਹੈ। ਅਸੀਂ ਬਸ ਪੋਸਟ ਦੇਖਣੀ ਆ, ਸਾਡੀ ਅੱਖਾਂ ਦੇ ਸਾਹਮਣੇ ਆ ਗਈ, ਅਸੀਂ ਚੱਕ ਕੇ ਉਹਨੂੰ ਅੱਗੇ ਸ਼ੇਅਰ ਕਰ ਦੇਣਾ। ਆਪਾਂ ਇੱਦਾਂ ਕਰਦੇ ਹਾਂ, ਇਹਦੇ ਨਾਲ ਅਫਵਾਹਾਂ ਫੈਲਦੀਆਂ ਨੇ, ਇਹਦੇ ਨਾਲ ਆਪਾਂ ਬਹੁਤ ਸਾਰੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਵਜ੍ਹਾ ਬਣ ਜਾਂਦੇ ਹਾਂ, ਕਿਉਂਕਿ ਆਪਾਂ ਖੁਦ ਵੀ ਗੁੰਮਰਾਹ ਹੋਏ ਹੋਏ ਹੁੰਦੇ ਹਾਂ। ਦਰਅਸਲ ਮਾਮਲਾ ਹੈ ਕੀ ਆ, supreme court ਨੇ ਕਿਹਾ ਕੀ ਹੈਗਾ, ਆਪਾਂ ਪਿਛਲੇ ਦਿਨਾਂ 'ਚ ਲਗਾਤਾਰ ਇਹਦੇ ਬਾਰੇ ਗੱਲਬਾਤ ਕੀਤੀ ਸੀਗੀ। ਹੁਣ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਫਦ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਆਇਆ ਹੈ। ਆਉਂਦੀ ਕੱਲ੍ਹ ਨੂੰ ਤਰੀਕ ਹੈ supreme court ਦੇ ਵਿੱਚ, supreme court ਦਾ ਫੈਸਲਾ ਜੋ ਹੋਊਗਾ ਉਹ ਆਉਂਦੇ ਸਮੇਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਲੱਗ ਜਾਊਗਾ। ਸੋ ਦੋ ਚਾਰ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਤਾਂ ਜੋ ਸਾਰੇ ਕਾਸੇ ਨੂੰ ਚੰਗੀ ਤਰ੍ਹਾਂ ਸਮਝਣਾ ਸੌਖਾ ਹੋ ਜਾਵੇ। ਆਪਾਂ ਥੋੜ੍ਹਾ ਜਿਹਾ ਪਿੱਛੇ ਜਾਂਦੇ ਹਾਂ। ਇਕੱਤੀ ਅਗਸਤ ਵਾਲੇ ਦਿਨ ਭਾਈ balwant singh rajoana ਹੋਰਾਂ ਨੂੰ fansi ਦੀ ਸਜ਼ਾ ਸੁਣਾਈ ਗਈ ਸੀਗੀ। ਜਿਹੜੇ ਉਹਨਾਂ ਦੇ ਨਾਲ ਹੋਰ ਸੰਗੀ ਸਾਥੀ ਸੀਗੇ ਇਸ ਕੇਸ ਦੇ ਵਿੱਚ, ਕੇਸਵਾਰ ਸੀਗੇ ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਸ਼ਮਸ਼ੇਰ ਸਿੰਘ, ਭਾਈ ਗੁਰਮੀਤ ਸਿੰਘ, ਭਾਈ ਲਖਵਿੰਦਰ ਸਿੰਘ ਨਾਰੰਗਵਾਲ ਤੇ ਭਾਈ balwant singh rajoana ਦਾ ਮੈਂ ਜ਼ਿਕਰ ਕਰ ਹੀ ਰਿਹਾ ਹੈਗਾ। ਸੋ ਉਹਨਾਂ ਨੂੰ ਜਦੋਂ ਸਜ਼ਾਵਾਂ ਸੁਣਾਈਆਂ ਗਈਆਂ, ਉਸ ਵੇਲੇ ਭਾਈ ਜਗਤਾਰ ਸਿੰਘ ਤਾਰਾ ਫਰਾਰ ਸੀਗੇ। ਤੋ ਜਿਹੜਾ ਬੰਦਾ ਫਰਾਰ ਹੁੰਦਾ ਹੈਗਾ ਉਹਦਾ ਮਾਮਲਾ ਜਿਹੜਾ ਹੈਗਾ ਉਹ ਵਿਚਾਰ ਅਧੀਨ ਰੱਖ ਲਿਆ ਜਾਂਦਾ, ਕਿਉਂਕਿ ਉਹ ਭਗੌੜਾ ਹੈ ਅਦਾਲਤ ਦੀ ਨਜ਼ਰ ਦੇ ਵਿੱਚ। ਖੈਰ, ਆਪਾਂ ਗੱਲਬਾਤ ਕਰ ਰਹੇ ਹਾਂ ਕੇਵਲ ਤੇ ਕੇਵਲ ਭਾਈ balwant singh rajoana ਹੋਰਾਂ ਦੀ।
ਉਹਨਾਂ ਨੂੰ fansi ਦੀ ਸਜ਼ਾ ਸੁਣਾਈ ਗਈ ਇਕੱਤੀ ਅਗਸਤ ਸੰਨ ਦੋ ਹਜ਼ਾਰ ਸੱਤ ਨੂੰ। ਔਰ ਜਿਹੜਾ ਸਾਬਕਾ ਮੁੱਖ ਮੰਤਰੀ ਪੰਜਾਬ, ਉਹਦਾ ਮਰਡਰ ਹੋਇਆ ਸੀਗਾ ਚੰਡੀਗੜ੍ਹ ਦੇ ਮਿੰਨੀ ਸਕੱਤਰੇਤ ਦੇ ਅੰਦਰ ਇਕੱਤੀ ਅਗਸਤ ਸੰਨ ਉੱਨੀ ਸੌ ਪਚਾਨਵੇਂ ਨੂੰ। ਸੋ ਉੱਨੀ ਸੌ ਪਚਾਨਵੇਂ ਦੀ ਇਕੱਤੀ ਅਗਸਤ ਨੂੰ ਹੀ beant singh ਦਾ ਮਰਡਰ ਹੁੰਦਾ ਔਰ ਇਕੱਤੀ ਅਗਸਤ ਨੂੰ ਹੀ ਭਾਈ balwant singh rajoana ਹੋਰਾਂ ਨੂੰ fansi ਦੀ ਸਜ਼ਾ ਅਦਾਲਤ ਦੇ ਵੱਲੋਂ ਸੁਣਾਈ ਜਾਂਦੀ ਹੈ। ਸੋ ਪਚਾਨਵੇਂ ਤੋਂ ਲੈ ਕੇ ਸੰਨ ਦੋ ਹਜ਼ਾਰ ਸੱਤ ਦੇ ਵਿੱਚ ਸਜ਼ਾ ਸੁਣਾਈ ਜਾਂਦੀ ਹੈ। ਪੰਜ ਸਾਲ ਉਹ ਲਾ ਲਓ ਤੇ ਸੱਤ ਸਾਲ ਆਹ ਲਾ ਲਓ, ਸੱਤ ਪੰਜ ਬਾਰਾਂ ਵਰਿਆਂ ਬਾਅਦ। ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜਦੋਂ fansi ਦੀ ਸਜ਼ਾ ਸੁਣਾਈ ਜਾਂਦੀ ਹੈ, ਪੰਜ ਸਾਲ ਫਿਰ ਬੀਤ ਜਾਂਦੇ ਨੇ, ਭਾਵ ਕਿ ਸੰਨ ਦੋ ਹਜ਼ਾਰ ਸੱਤ ਤੋਂ ਬਾਅਦ ਪੰਜ ਵਰ੍ਹੇ ਫਿਰ ਬੀਤਦੇ ਨੇ ਔਰ ਪੰਜ ਵਰਿਆਂ ਬਾਅਦ ਸੰਨ ਦੋ ਹਜ਼ਾਰ ਬਾਰਾਂ ਨੂੰ ਉਹਨਾਂ ਨੂੰ fansi ਦੇ ਉੱਪਰ ਲਟਕਾ ਦੇਣ ਦੀ ਤਰੀਕ ਦਿਨ ਵੀ ਮੁਕੱਰਰ ਕਰ ਦਿੱਤਾ ਜਾਂਦਾ ਹੈ ਅਦਾਲਤ ਦੇ ਵੱਲੋਂ। ਔਰ ਜਦੋਂ ਉਹਨਾਂ ਨੂੰ ਤਰੀਕ ਮੁਕੱਰਰ ਹੋ ਜਾਂਦੀ ਹੈ, ਉਸ ਵੇਲੇ ਉਹ ਪੂਰੀ ਚੜ੍ਹਦੀ ਕਲਾ ਵਿੱਚ ਹੈਗੇ ਆ। ਮੈਂ ਨਾਲ ਦੀ ਨਾਲ ਸਾਰਿਆਂ ਨੂੰ ਦੱਸ ਦਿੰਦਾ, ਵੈਸੇ ਸਾਰੇ ਜਾਣਦੇ ਨੇ, ਜਿਹੜੇ ਨਵੇਂ ਨੇ ਉਹਨਾਂ ਨੂੰ ਦੱਸ ਦਿੰਦਾ ਕਿ balwant singh rajoana ਹੋਰਾਂ ਨੇ ਆਪਣੀ ਸਜ਼ਾ ਦੇ ਖਿਲਾਫ ਕੋਈ ਅਪੀਲ, ਦਲੀਲ, ਵਕੀਲ ਨਹੀਂ ਕੀਤਾ। ਉਹਨਾਂ ਨੇ ਬਕਾਇਦਾ ਇਹ ਗੱਲ ਆਖੀ, ਸਗੋਂ ਕਹਿੰਦੇ ਕਿ ਮੈਂ ਇੱਥੋਂ ਦੇ ਸਿਸਟਮ ਦੇ ਕੋਲੋਂ ਰਹਿਮ ਦੀ ਅਪੀਲ ਨਹੀਂ ਕਰਨੀ ਚਾਹੁੰਦਾ। ਤੁਸੀਂ ਮੈਨੂੰ fansi 'ਤੇ ਚੜ੍ਹਾਉਣਾ ਚਾਹੁੰਦੇ ਹੋ ਤਾਂ ਮੈਂ fansi ਦੇ ਉੱਪਰ ਚੜ੍ਹਨ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਹਾਂ। ਉਦੋਂ ਵੀ ਤਿਆਰ ਕਿਹਾ ਔਰ ਅੱਜ ਵੀ ਉਹਨਾਂ ਦਾ ਕਹਿਣਾ ਹੈ ਕਿ ਮੈਂ ਬਿਲਕੁਲ ਤਿਆਰ ਬਰ ਤਿਆਰ ਹਾਂ। ਅੱਜ ਵੀ ਉਹਨਾਂ ਨੇ ਰਹਿਮ ਦੀ ਕੋਈ ਅਪੀਲ ਨਹੀਂ ਪਾਈ ਹੋਈ ਹੈ। ਹੁਣ ਜਿਹੜੀ ਅਪੀਲ ਪਈ ਹੋਈ ਹੈ, ਅੱਗੇ ਜਾ ਕੇ ਮੈਂ ਤੁਹਾਨੂੰ ਦੱਸਦਾ ਕਿ ਉਹ ਕਿਹਦੇ ਵੱਲੋਂ ਪਈ ਹੋਈ ਹੈ ਔਰ ਕਿਵੇਂ ਪਈ ਹੋਈ ਹੈ ਔਰ ਉਹਦਾ ਨਿਪਟਾਰਾ ਕੀ ਹੋਣਾ ਤੇ ਹੱਲ ਕੀ ਨਿਕਲੂਗਾ। ਕੀ ਵਾਕਈ ਉਹਨਾਂ ਨੂੰ fansi ਹੋ ਜਾਊਗੀ ਜਾਂ ਕੀ ਉਹਨਾਂ ਦੀ ਰਿਹਾਈ ਹੋ ਜਾਊਗੀ ਜਾਂ ਕੀ ਉਹ ਜੇਲ੍ਹ ਦੇ ਵਿੱਚੋਂ ਰਿਹਾ ਹੋ ਪਾਉਣਗੇ। ਆਪਾਂ ਕਰਦੇ ਹਾਂ ਅੱਗੇ ਜਾ ਕੇ ਥੋੜ੍ਹੀ ਜਿਹੀ ਗੱਲਬਾਤ। ਔਰ ਉਸ ਤੋਂ ਬਾਅਦ ਜਦੋਂ ਉਹਨਾਂ ਦੀ fansi ਦੀ ਤਰੀਕ ਦਿਨ ਮੁਕੱਰਰ ਕਰ ਦਿੱਤਾ ਗਿਆ ਤਾਂ ਬਹੁਤ ਹੀ ਜ਼ਿਆਦਾ ਸਿੱਖਾਂ ਦੇ ਮਨਾਂ ਵਿੱਚ ਇਸ ਗੱਲ ਨੂੰ ਲੈ ਕੇ ਰੋਸ ਸੀਗਾ, ਬੇਹੱਦ ਇੱਕ ਗੁੱਸੇ ਦੀ ਲਹਿਰ ਵੀ ਸੀਗੀ ਕਿ ਆਪਾਂ ਭਾਈ balwant singh rajoana ਹੋਰਾਂ ਨੂੰ fansi ਦੇ ਉੱਪਰ ਨਹੀਂ ਚੜ੍ਹਨ ਦੇਣਾ। ਔਰ ਉਹ ਜਿਹੜਾ ਰੋਸ ਸੀਗਾ, ਜਿਹੜਾ ਉਹ ਗੁੱਸਾ ਸੀਗਾ ਇੱਥੋਂ ਦੇ ਨਿਜ਼ਾਮ ਦੇ ਖਿਲਾਫ, ਉਹ ਸੜਕਾਂ ਦੇ ਉੱਪਰ ਵੇਖਣ ਨੂੰ ਵੀ ਮਿਲਿਆ। ਔਰ ਸੜਕਾਂ ਦੇ ਉੱਪਰ ਉਸ ਵੇਲੇ ਪੰਜਾਬ ਦੇ ਵਿੱਚ ਅਕਾਲੀ ਦਲ ਬਾਦਲ ਵਾਲਿਆਂ ਦੀ ਸਰਕਾਰ ਸੀਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਐਡ ਹੁੰਦੀ ਹੈ ਔਰ ਉਸ ਵੇਲੇ ਬਕਾਇਦਾ akal takht sahib ਵੀ ਵਿੱਚ ਨਾਲ ਉੱਥੋਂ ਵੀ ਹੁਕਮਨਾਮੇ ਜਾਰੀ ਹੁੰਦੇ ਆ ਕਿ ਭਾਈ balwant singh rajoana ਹੋਰਾਂ ਨੂੰ fansi ਦੀ ਸਜ਼ਾ ਦੇ ਖਿਲਾਫ ਆਪਾਂ ਸਾਰੇ ਜਣਿਆਂ ਨੇ ਪ੍ਰੋਟੈਸਟ ਕਰਨਾ। ਸਿੱਖ ਕੌਮ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਸੜਕਾਂ ਦੇ ਉੱਪਰ ਉਤਰੋ। ਸਿੱਖ ਕੌਮ ਸੜਕਾਂ ਦੇ ਉੱਪਰ ਉਤਰਦੀ ਹੈ, ਸਰਕਾਰ ਨੂੰ ਸਿੱਖ ਇਸ ਗੱਲ ਦੇ ਲਈ ਮਜਬੂਰ ਕਰ ਦਿੰਦੇ ਨੇ ਕਿ ਤੁਸੀਂ ਇਹ fansi ਦਾ ਫੈਸਲਾ ਆਪਣਾ ਵਾਪਸ ਲੈ ਲਓ। ਉਹਨਾਂ ਦੀ fansi ਟਲ ਜਾਂਦੀ ਹੈ। ਹਾਲਾਂਕਿ ਮੈਂ ਤੁਹਾਨੂੰ ਦੱਸ ਦਿਆਂ ਕਿ ਉਹਨਾਂ ਨੂੰ fansi ਦੇ ਉੱਪਰ ਲਟਕਾਉਣ ਦੀ ਇੰਨੀ ਜ਼ਿਆਦਾ ਤਿਆਰੀ ਹੋ ਚੁੱਕੀ ਸੀਗੀ ਕਿ akal takht sahib ਵੱਲੋਂ ਉਹਨਾਂ ਨੂੰ ਬਕਾਇਦਾ fansi ਵੇਲੇ ਜਿਹੜੇ ਵਸਤਰ ਪਹਿਨਾਏ ਜਾਂਦੇ ਆ, ਉਹਨਾਂ ਨੇ ਉਹ ਵਸਤਰ ਵੀ ਉਹਨਾਂ ਨੂੰ ਅੰਦਰ ਪੁੱਜਦੇ ਕਰ ਦਿੱਤੇ ਸੀਗੇ ਔਰ ਉਹਨਾਂ ਨੇ ਕਬੂਲ ਵੀ ਕਰ ਲਏ ਸੀਗੇ ਔਰ ਖਿੜੇ ਮੱਥੇ ਕਬੂਲ ਕਰ ਲਏ ਸੀਗੇ, ਐਨ ਪੂਰਾ ਜਾਹੋ ਜਲਾਲ ਤੇ ਪੂਰੀ ਚੜ੍ਹਦੀ ਕਲਾ ਦੇ ਵਿੱਚ।
ਕਿਉਂਕਿ khalsa panth ਨੇ ਸੜਕਾਂ ਦੇ ਉੱਪਰ ਆਣ ਕੇ ਬਹੁਤ ਵੱਡਾ ਪ੍ਰੋਟੈਸਟ ਕੀਤਾ ਉਸ fansi ਦੇ ਖਿਲਾਫ ਤੇ ਸਰਕਾਰ ਨੂੰ ਉਹ fansi ਰੱਦ ਕਰਨੀ ਪਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਭਾਈ ਬਲਵੰਤ ਸਿੰਘ ਰਾਜੋਆਣੇ ਹੋਰਾਂ ਨੇ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਰਹਿਮ ਦੀ ਅਪੀਲ ਪਾਈ ਹੈ। ਹੁਣ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਦੋਂ supreme court ਜਦੋਂ ਸਜ਼ਾ ਬਰਕਰਾਰ ਰੱਖਦੀ ਹੈ ਜਾਂ supreme court ਸਜ਼ਾ ਸੁਣਾਉਂਦੀ ਹੈ fansi ਦੀ, ਉਸ ਤੋਂ ਬਾਅਦ rashtrapati ਦੇ ਕੋਲ ਵੀ ਅਪੀਲ ਕੀਤੀ ਜਾ ਸਕਦੀ ਹੁੰਦੀ ਹੈ ਉਹ ਸਜ਼ਾ ਦੇ ਖਿਲਾਫ। ਪਰ ਭਾਈ ਬਲਵੰਤ ਸਿੰਘ rajoana ਹੋਰਾਂ ਨੇ ਆਪ ਨਹੀਂ ਕੀਤੀ, ਉਹਨਾਂ ਨੇ ਕੋਈ ਵਕੀਲ, ਕੋਈ ਅਪੀਲ, ਕੋਈ ਦਲੀਲ, ਉਹ ਕਹਿੰਦੇ ਕਿ ਨਾ, ਮੈਂ ਕਹਿੰਦੇ ਤੁਹਾਡੇ ਮੂਹਰੇ ਝੁਕਦਾ ਹੀ ਨਹੀਂ ਹੈਗਾ। ਇਹ ਉਹਨਾਂ ਦੀ ਗੱਲਬਾਤ ਸੀਗੀ। ਸੋ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਅਪੀਲ ਪਾਈ ਗਈ ਸੀਗੀ ਸੰਨ ਦੋ ਹਜ਼ਾਰ ਬਾਰਾਂ ਤੋਂ ਬਾਅਦ, ਹੁਣ ਤੁਸੀਂ ਲਾ ਲਓ ਤੇਰਾਂ ਵਰ੍ਹੇ ਫਿਰ ਬੀਤ ਜਾਂਦੇ ਆ, ਸੰਨ ਦੋ ਹਜ਼ਾਰ ਪੱਚੀ ਚੱਲਦਾ ਪਿਆ। ਇਸ ਦੌਰਾਨ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਅਨੇਕਾਂ ਵਾਰ ਭਾਈ ਬਲਵੰਤ ਸਿੰਘ ਰਾਜੋਆਣੇ ਹੋਰਾਂ ਨੇ ਅਪੀਲਾਂ ਕੀਤੀਆਂ ਨੇ। ਕਿਸ ਗੱਲ ਦੀਆਂ ਭਲਾ? ਕਿ ਜਿਹੜੀ ਉਹ ਅਪੀਲ ਪਈ ਹੋਈ ਹੈ, ਸ਼੍ਰੋਮਣੀ ਕਮੇਟੀ ਨੂੰ ਅਪੀਲ ਕੀਤੀ ਕਿ ਤੁਸੀਂ ਇਹਨੂੰ ਵਾਪਸ ਲੈ ਲਓ, ਭਾਵ ਕਿ ਜੇ ਉਹ ਮੈਨੂੰ fansi ਦੇ ਉੱਪਰ ਲਟਕਾਉਣਾ ਚਾਹੁੰਦੇ ਆ ਤੇ ਮੈਂ fansi ਦੇ ਉੱਪਰ ਚੜ੍ਹਨ ਦੇ ਲਈ ਤਿਆਰ ਬਰ ਤਿਆਰ ਹਾਂ, ਤੁਸੀਂ ਆਪਣੀ ਇਹ ਅਪੀਲ ਵਾਪਸ ਲੈ ਲਓ, ਕਿਉਂਕਿ ਤੁਹਾਡੀ ਅਪੀਲ ਦੀ ਵਜ੍ਹਾ ਕਰਕੇ ਜਿਹੜਾ ਮੇਰਾ ਇਹ ਫੈਸਲਾ ਹੈ ਇਹ ਰੁਕਿਆ ਹੋਇਆ ਹੈ। ਔਰ ਦੂਏ ਪਾਸੇ ਹਕੂਮਤ ਨੂੰ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਮੇਰੇ ਖਿਲਾਫ ਜਿਹੜਾ ਵੀ ਤੁਸੀਂ ਫੈਸਲਾ ਲੈਣਾ ਹੈਗਾ ਆ, ਮੈਨੂੰ ਬੰਨੇ ਕੰਢੇ ਲਾਓ, ਜੇ ਤੁਸੀਂ fansi ਦੇਣਾ ਚਾਹੁੰਦੇ ਹੋ ਮੈਂ ਤਿਆਰ ਹਾਂ, ਪਰ ਤੁਸੀਂ ਇਸ ਫੈਸਲੇ ਨੂੰ ਬੰਨੇ ਕੰਢੇ ਲਗਾ ਜ਼ਰੂਰ ਦਿਓ। ਹੁਣ ਜਿਹੜੀ ਤਾਜ਼ਾ ਗੱਲ ਹੈਗੀ ਆ, ਜਿਹਦੇ ਕਰਕੇ ਬਹੁਤ ਸਾਰੇ ਸਾਡੇ ਲੋਕ ਗੁੰਮਰਾਹ ਵੀ ਹੋਣ ਡਏ ਆ, ਪਤਾ ਨਹੀਂ ਲੱਗ ਰਿਹਾ ਹੈਗਾ, ਸਹੀ ਜਾਣਕਾਰੀ ਨਹੀਂ ਮਿਲ ਰਹੀ। ਮੈਂ ਨਹੀਂ ਕਹਿੰਦਾ ਕਿ ਜਿਹੜੀ ਜਾਣਕਾਰੀ ਮੈਂ ਦੇਣ ਡਿਆ, ਉੱਦਣ ਵੀ supreme court ਨੇ ਜਿਹੜੀ ਟਿੱਪਣੀ ਕੀਤੀ ਸੀ, ਉੱਦਣ ਵੀ ਮੈਂ ਗੱਲਬਾਤ ਕੀਤੀ ਸੀ ਜਿੰਨੀ ਕੁ ਮੈਨੂੰ ਸਮਝ ਸੀਗੀ। ਉਸ ਤੋਂ ਅਗਲੇ ਦਿਨ ਫਿਰ ਵਕੀਲ ਸਾਹਿਬ ਨੂੰ ਨਾਲ ਲੈ ਕੇ ਮੈਂ ਇੰਟਰਵਿਊ ਕੀਤੀ ਸੀਗੀ ਬਕਾਇਦਾ, ਕਿਉਂਕਿ ਵਕੀਲ ਸਾਹਿਬ ਵਧੀਆ ਤਰੀਕੇ ਨਾਲ ਦੱਸ ਸਕਦੇ ਹੁੰਦੇ ਆ। ਉਹਨਾਂ ਨੇ ਬਕਾਇਦਾ ਵਧੀਆ ਤਰੀਕੇ ਨਾਲ ਸਮਝਾਤਾ ਸੀਗਾ ਕਿ supreme court ਨੇ ਜਿਹੜੀ ਉੱਦਣ ਕੇਂਦਰ ਦੀ ਸਰਕਾਰ ਨੂੰ ਝਾੜ ਪਾਈ ਹੈ ਜਾਂ ਜਿਹੜੀ ਟਿੱਪਣੀ ਕੀਤੀ ਹੈ rajoana ਜੀ ਦੀ fansi ਨੂੰ ਲੈ ਕੇ, ਉਹ ਹੈ ਕੀ ਅਸਲ ਦੇ ਵਿੱਚ, ਉਹਨਾਂ ਨੇ ਕਿਹਾ ਕੀ ਹੈਗਾ supreme court ਨੇ। ਸੋ ਉਹਦੇ ਨਾਲ ਆਪਾਂ ਗੱਲਬਾਤ ਕੀਤੀ ਸੀਗੀ। ਸੋ ਆ ਜਾ ਕੇ ਉਹਨਾਂ ਨੇ supreme court ਨੇ ਫਿਰ ਕੇਂਦਰ ਦੀ ਸਰਕਾਰ ਨੂੰ ਇਹ ਗੱਲ ਕਹੀ ਕਿ ਇੰਨਾ ਸਮਾਂ ਬੀਤ ਚੁੱਕਾ ਹੈ, ਬਾਰਾਂ ਤੋਂ ਲੈ ਕੇ ਤੇਰਾਂ ਸਾਲ ਵਿਚਾਲੇ ਹੋ ਚੁੱਕੇ ਹੈ, ਤੇਰਾਂ ਵਰ੍ਹੇ, ਵੀ ਤੁਸੀਂ ਇਹ ਇੱਕ ਮਨੁੱਖ ਆ ਕੋਈ, ਉਹਦੇ ਅਧਿਕਾਰਾਂ ਦਾ ਇੱਕ ਘਾਣ ਵੀ ਹੈਗਾ, ਇਹ ਮਨੁੱਖਾਂ ਦੇ ਅਧਿਕਾਰ ਵੀ ਹੈਗੇ ਆ ਇਸ ਸਿਸਟਮ ਦੇ ਅੰਦਰ, ਜੋ ਅਦਾਲਤ ਨੇ ਕਿਹਾ ਹੈਗਾ ਵੀ ਤੁਸੀਂ ਇਸ ਤਰੀਕੇ ਦੇ ਨਾਲ ਅਗਲੇ ਦੀ ਇਨਸਲਟ ਵੀ ਆ ਇਹ, ਤੁਸੀਂ ਫੈਸਲਾ ਕਿਉਂ ਨਹੀਂ ਲੈਂਦੇ? ਭਾਵ ਕਿ supreme court ਨੇ ਇਹ ਗੱਲ ਕਹੀ ਕਿ ਭਾਈ ਰਾਜੋਆਣੇ ਨੂੰ, ਭਾਈ ਲਫ਼ਜ਼ ਮੈਂ ਕੋਲੋਂ ਬੋਲ ਰਿਹਾ, ਵੀ fansi ਕਿਉਂ ਨਹੀਂ, fansi ਵਿੱਚ ਇੰਨੀ ਦੇਰੀ ਕਿਉਂ? ਹੁਣ ਜਦੋਂ ਆਹ ਲਫ਼ਜ਼ ਬੋਲਿਆ supreme court ਨੇ ਕਿਹਾ ਇਹਨਾਂ ਨੂੰ, ਉਸ ਵੇਲੇ ਫਿਰ ਸਾਡੇ ਲੋਕ ਇਹ ਸਮਝ ਗਏ ਜਾਂ ਸਮਝਦੇ ਭਈ supreme court ਨੇ ਕਿਹਾ ਕਿ fansi ਦੇ ਵਿੱਚ ਇੰਨੀ ਦੇਰੀ ਕਿਉਂ, ਭਾਵ ਕਿ fansi ਛੇਤੀ ਤੋਂ ਛੇਤੀ ਦੇ ਦਿਓ ਬਈ।
ਜਦੋਂ ਕਿ ਉਹਦਾ ਮਤਲਬ ਇਹ ਨਹੀਂ ਹੈ, ਉਹਨਾਂ ਨੇ ਭਾਵ ਕਿ supreme court ਨੇ ਕੇਂਦਰ ਦੀ ਸਰਕਾਰ ਨੂੰ ਇਹ ਕਿਹਾ ਆ ਕਿ ਫੈਸਲਾ ਲੈਣ ਦੇ ਵਿੱਚ ਇੰਨੀ ਦੇਰੀ ਕਿਉਂ? ਫੈਸਲਾ ਤੁਸੀਂ ਲੈਣਾ, ਤੁਹਾਡੇ ਕੋਲ ਅਪੀਲ ਪਈ ਹੋਈ ਹੈ, ਤੁਸੀਂ ਉਹਦੇ ਤੇ ਫੈਸਲਾ ਲੈਂਦੇ ਕਿਉਂ ਨਹੀਂ ਹੈ? ਨਾਲ ਉਹਨਾਂ ਨੇ ਜ਼ਿਕਰ ਕੀਤਾ ਹੈਗਾ supreme court ਨੇ ਕਿ ਇੱਕ ਮਨੁੱਖ ਦੇ ਅਧਿਕਾਰ ਹੁੰਦੇ ਆ, ਅਗਲੇ ਦੀ ਇਨਸਲਟ ਵਾਲੀ ਗੱਲ ਵੀ ਹੈ, ਫਿਰ ਇੰਨਾ ਸਮਾਂ ਵਿੱਚ ਬੀਤ ਚੁੱਕਾ ਹੈਗਾ ਆ, ਹੁਣ ਨਹੀਂ ਤਾਂ ਫਿਰ ਆਪਾਂ ਆਪਣੇ ਤੌਰ ਤੇ ਫੈਸਲਾ ਲੈ ਲਾਂਗੇ। supreme court ਦੇ ਕਹਿਣ ਦਾ ਭਾਵ ਇਹ ਹੈ, supreme court ਨੇ ਆ ਜਾ ਕੇ ਜੇ ਆਪਾਂ ਇੱਕ ਲਾਈਨ 'ਚ ਕਹਿਣੀ ਹੋਵੇ ਗੱਲ ਤਾਂ ਇਹ ਉਹ ਗੱਲ ਇਹ ਹੈ ਕਿ supreme court ਨੇ ਕੇਂਦਰ ਨੂੰ ਝਾੜ ਪਾਈ ਹੈ ਕਿ ਤੁਸੀਂ ਇਸ ਮਾਮਲੇ ਤੇ ਕੋਈ ਨਾ ਕੋਈ ਫੈਸਲਾ ਲੈਂਦੇ ਕਿਉਂ ਨਹੀਂ ਹੈਗੇ। supreme court ਕਹਿੰਦੀ ਵੀ ਮੈਂ ਤਾਂ ਸਜ਼ਾ ਸੁਣਾਈ ਹੋਈ ਹੈ fansi ਦੀ, ਤੇ ਮੇਰੇ ਵੱਲੋਂ ਤਾਂ ਕੋਈ ਢਿੱਲ ਨਹੀਂ ਹੈਗੀ, ਰਹਿਮ ਦੀ ਅਪੀਲ ਤਾਂ ਤੁਹਾਡੇ ਕੋਲ ਪਈ ਹੋਈ ਹੈ ਔਰ ਤੁਹਾਡੇ ਅਧਿਕਾਰ ਖੇਤਰ ਦੇ ਵਿੱਚ ਹੈ, ਕਿਉਂਕਿ rashtrapati ਦੇ ਕੋਲ ਇਸ ਗੱਲ ਦਾ ਅਧਿਕਾਰ ਹੁੰਦਾ, ਉਹ fansi ਨੂੰ ਰੱਦ ਕਰਦਾ, ਜਿਹੜੀ ਅਪੀਲ ਪਈ ਹੋਈ ਹੈ ਅਪੀਲ ਨੂੰ ਰੱਦ ਕਰ ਦੇਵੇ, fansi ਬਰਕਰਾਰ ਰੱਖ ਦੇਵੇ, ਚਾਹੇ ਚਾਹੇ fansi ਦੀ ਸਜ਼ਾ ਨੂੰ ਰੱਦ ਕਰ ਦੇਵੇ, rashtrapati ਦੇ ਕੋਲ ਇਸ ਗੱਲ ਦਾ ਇਖਤਿਆਰ ਹੁੰਦਾ ਔਰ rashtrapati ਸਰਕਾਰ ਨੇ ਮਿਲ ਜੁਲ ਕੇ ਫੈਸਲਾ ਲੈਣਾ। ਔਰ ਉੱਦਣ ਵਕੀਲ ਸਾਹਿਬ ਵੀ ਇਹ ਗੱਲ ਕਰਨ ਰਹੇ ਸੀਗੇ, ਵਕੀਲ ਗੱਲ ਕਰ ਰਹੇ ਸੀਗੇ, ਕਹਿੰਦੇ ਵੀ ਸਰਕਾਰ ਦੇ ਉੱਪਰ ਕੋਈ ਭਰੋਸਾ ਕੀਤਾ ਨਹੀਂ ਜਾ ਸਕਦਾ, ਹਾਲਾਂਕਿ fansi ਉਹਨਾਂ ਨੂੰ ਹੋਣੀ ਨਹੀਂ ਹੈ। ਉਹ ਕਹਿੰਦੇ ਵੀ ਸਰਕਾਰ ਕਰ ਵੀ ਸਕਦੀ ਹੈ, ਸਰਕਾਰ ਦੇ ਮਨਸੂਬੇ, ਸਰਕਾਰ ਨੇ ਇਹ ਵੇਖਣਾ ਕਿ ਸਾਨੂੰ ਫਾਇਦਾ ਕਿਹੜੀ ਗੱਲ ਵਿੱਚ ਹੈ। ਵਕੀਲ ਸਾਹਿਬ ਨੇ ਗੱਲ ਕਹੀ ਸੀ ਖੁਦ ਇਹ, ਕਹਿੰਦੇ ਵੀ ਜੇ ਸਰਕਾਰ ਨੂੰ ਲੱਗਾ fansi ਦੇਣ ਦੇ ਨਾਲ ਸਾਨੂੰ ਫਾਇਦਾ ਹੁੰਦਾ ਤੇ ਉਹ fansi ਦੇਣਗੇ, ਜੇ ਲੱਗੂਗਾ ਕਿ fansi ਨਾ ਦੇਣ ਦੇ ਨਾਲ ਸਾਨੂੰ ਫਾਇਦਾ ਹੁੰਦਾ ਤਾਂ ਫਿਰ ਉਹ fansi ਨਹੀਂ ਦੇਣਗੇ। ਪਰ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਹੁਣ fansi ਦਿੱਤੀ ਨਹੀਂ ਜਾ ਸਕਦੀ, ਕਿਉਂਕਿ ਬਹੁਤ ਸਾਰੀਆਂ ਉਦਾਹਰਣਾਂ ਪੁਰਾਣੀਆਂ ਦਿੱਤੀਆਂ ਜਾ ਸਕਦੀਆਂ ਨੇ, ਕੁਝ ਹਵਾਲੇ ਦਿੱਤੇ ਜਾ ਸਕਦੇ ਆ। ਬਹੁਤ ਸਾਰੇ ਕੇਸ ਇੱਦਾਂ ਦੇ ਹੈਗੇ ਆ ਜਿਨ੍ਹਾਂ ਵਿੱਚ ਕਈਆਂ ਨੂੰ fansi ਦੀ ਸਜ਼ਾ ਅਦਾਲਤ ਦੇ ਵੱਲੋਂ ਸੁਣਾਈ ਗਈ, ਪਰ ਉਹਨਾਂ ਨੂੰ fansi ਹੋਈ ਨਹੀਂ, fansi ਦਿੱਤੀ ਨਹੀਂ ਗਈ। ਕਾਰਨ ਕੀ ਬਣਿਆ ਭਲਾ? ਦੇਰੀ ਕਾਰਨ ਬਣ ਗਿਆ ਵੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਵੀ ਇੰਨੇ ਵਰ੍ਹੇ ਬੀਤ ਗਏ, ਜ਼ਿਆਦਾ ਸਮਾਂ ਬੀਤ ਗਿਆ, ਕਿਉਂਕਿ ਇਸ ਕਰਕੇ ਉਹਨਾਂ ਨੂੰ fansi ਦੇ ਉੱਪਰ ਹੁਣ ਨਹੀਂ ਲਟਕਾਇਆ ਜਾ ਸਕਦਾ। ਦੇਰੀ ਇੱਕ ਵਜ੍ਹਾ ਬਣ ਗਈ fansi ਰੱਦ ਕਰਨ ਦੀ। ਹੁਣ ਇੱਥੇ ਭਾਈ balwant singh rajoana ਦੇ ਮਾਮਲੇ ਦੇ ਵਿੱਚ ਤਾਂ ਦੇਰੀ ਹੀ ਬਹੁਤ ਜ਼ਿਆਦਾ ਹੋ ਗਈ ਹੈ, ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਜਦੋਂ ਬੀਤ ਜਾਂਦੇ ਹੈ। ਸੋ ਇਸ ਕਰਕੇ ਜਿਹੜੇ ਮਾਹਰ ਨੇ ਐਡਵੋਕੇਟ ਸਾਹਿਬ ਤੇ ਹੋਰ ਬਹੁਤ ਸਾਰੇ ਸੱਜਣ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ, ਉਹ ਇਸ ਗੱਲ ਦਾ ਦਾਅਵਾ ਵੀ ਕਰਦੇ, ਉਹ ਕਹਿੰਦੇ ਕਿ ਭਾਈ balwant singh rajoana ਨੂੰ fansi ਹੋਣੀ ਨਹੀਂ ਹੈ, ਉਹਨਾਂ ਨੇ ਭਾਈ balwant singh rajoana ਨੂੰ fansi ਦੇਣੀ ਨਹੀਂ ਹੈ। ਪਰ ਸਾਡੇ ਲੋਕ ਬਹੁਤ ਵਾਰ ਇੱਦਾਂ ਕਰਕੇ ਲਿਖ ਕੇ, ਕਿਉਂਕਿ ਸਮਝ ਦੀ ਘਾਟ ਹੁੰਦੀ ਹੈ, ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈ, ਹਰ ਇੱਕ ਦੇ ਕੋਲ ਅਧਿਕਾਰ ਆ, ਜਿਹੜਾ ਮਰਜ਼ੀ ਜੋ ਮਰਜ਼ੀ ਲਿਖੀ ਚਲਿਆ ਜਾਂਦਾ। ਪਰ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਜਿਹੜੇ ਲੋਕ ਥੋੜ੍ਹੀ ਵਧੀਆ ਜਾਣਕਾਰੀ ਰੱਖਦੇ ਆ, ਕੋਈ ਮਾੜੀ ਮੋਟੀ ਵੀ, ਉਹਨਾਂ ਨੂੰ ਤੁਸੀਂ ਸੁਣਿਆ ਕਰੋ, ਉਹਨਾਂ ਨੂੰ ਪੜ੍ਹਿਆ ਕਰੋ, ਤੁਹਾਨੂੰ ਉੱਥੋਂ ਸਹੀ ਇਨਫੋਰਮੇਸ਼ਨ ਮਿਲੂਗੀ। ਜਦੋਂ ਤੁਸੀਂ ਕਿਸੇ ਨੇ ਵੀ ਪੋਸਟ ਲਿਖ ਕੇ ਪਾਤੀ ਹੈ, ਕਈ ਤਾਂ ਸਾਡੇ ਸੱਜਣ ਇਹ ਵੀ ਨਹੀਂ ਦੇਖਦੇ ਹੈਗੇ ਕਿ ਜਿਹੜੀ ਪੋਸਟ ਪਈ ਹੈ ਉਹ ਕਿਸੇ ਸਹੀ ਅਸਲੀ ਬੰਦੇ ਦੀ I D ਤੋਂ ਵੀ ਪਈ ਹੋਈ ਹੈ ਜਾਂ ਨਹੀਂ।
ਭਾਵੇਂ ਕਿਸੇ ਨੇ ਫੇਕ ਆਈਡੀ ਬਣਾਈ ਹੋਈ ਹੈ, ਉੱਥੋਂ ਹੀ ਜੇ ਕਿਸੇ ਨੇ ਅਫਵਾਹ ਫੈਲਾਤੀ ਹੈ, ਪਰ ਸਾਨੂੰ ਸਾਡੇ ਮਨ ਨੂੰ ਇੱਥੇ ਐ ਕੋਈ ਗੱਲ ਲੱਗੀ, ਅਸੀਂ ਚੱਕ ਕੇ ਫਟਾਫਟ ਉਹਨੂੰ ਸ਼ੇਅਰ ਕਰ ਦਿੱਤਾ। ਇਸ ਤਰੀਕੇ ਦੇ ਨਾਲ ਇੱਕ ਡਰ ਅਤੇ ਭੈ ਦਾ ਮਾਹੌਲ ਅਸੀਂ ਆਪਣੇ ਹੀ ਲੋਕਾਂ ਦੇ ਵਿੱਚ ਪੈਦਾ ਕਰਨ ਦਾ ਕਈ ਵਾਰ ਕਾਰਨ ਬਣ ਜਾਂਦੇ ਹਾਂ ਔਰ ਆਪਣੀ ਹੀ ਕਮਿਊਨਿਟੀ ਨੂੰ ਕਈ ਵਾਰ ਆਪਾਂ ਗੁੰਮਰਾਹ ਕਰਨ ਦੀ ਵਜ੍ਹਾ ਵੀ ਬਣ ਜਾਂਦੇ ਹਾਂ। ਬੀਤੀ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਇਲਾਵਾ ਹੋਰ ਵੱਖ-ਵੱਖ ਧਿਰਾਂ ਜਥੇਬੰਦੀਆਂ ਦੇ ਸੱਜਣਾਂ ਨੇ ਇਕੱਤਰ ਹੋ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਜਾ ਕੇ ਸੰਬੰਧਿਤ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤੇ ਆ ਕਿ ਭਾਈ balwant singh rajoana ਦੀ ਜਿਹੜੀ ਇਹ fansi ਵਾਲੀ ਅਪੀਲ ਹੈ ਵੀ ਉਹਦੇ 'ਤੇ ਸੁਣਵਾਈ ਛੇਤੀ ਹੋਵੇ ਔਰ ਉਸ ਅਪੀਲ ਦੇ ਉੱਪਰ ਸੁਣਵਾਈ ਕਰਕੇ ਤੇ fansi ਨੂੰ ਰੱਦ ਕਰ ਦਿੱਤਾ ਜਾਵੇ। ਹੁਣ ਜੇ fansi ਰੱਦ ਹੋ ਜਾਂਦੀ ਹੈ ਤਾਂ ਫਿਰ ਉਹ ਉਮਰ ਕੈਦ ਦੇ ਵਿੱਚ ਬਦਲ ਜਾਊਗੀ। ਜਦੋਂ ਉਮਰ ਕੈਦ ਦੇ ਵਿੱਚ ਬਦਲ ਜਾਂਦੀ ਹੈ ਤਾਂ ਫਿਰ ਤੁਸੀਂ ਲਾ ਲਓ ਹਿਸਾਬ, ਉੱਨੀ ਸੌ ਪਚਾਨਵੇਂ ਦੇ ਵਿੱਚ beant singh ਵਾਲਾ ਮਰਡਰ ਹੁੰਦਾ, ਜਿਹੜੇ ਕੇਸ ਦੇ ਵਿੱਚ ਉਹਨਾਂ ਨੂੰ ਸਜ਼ਾ ਹੋਈ ਹੈ, ਤੇ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਲਾ ਲਓ ਤੁਸੀਂ ਛਿਆਨਵੇਂ, ਸਤਾਨਵੇਂ, ਅਠਾਨਵੇਂ, ਨੜਿਨਵੇਂ, ਸੌ, ਪੰਜ ਵਰੇ ਆਹ ਹੋ ਗਏ ਤੇ ਸੰਨ ਪੱਚੀ ਚੱਲਦਾ ਪਿਆ ਜੀ, ਉਨੱਤੀ ਤੇ ਇੱਕ ਤੀਹ ਵਰੇ ਬੀਤ ਗਏ ਉਹਨਾਂ ਨੂੰ। ਹੁਣ ਜੇ ਉਮਰ ਕੈਦ fansi ਰੱਦ ਹੋ ਗਈ, ਉਮਰ ਕੈਦ ਦੇ ਵਿੱਚ ਤਬਦੀਲ ਹੋ ਗਈ, ਤਾਂ ਉਮਰ ਕੈਦ ਦੇ ਹਿਸਾਬ ਦੇ ਨਾਲ ਉਹ ਤੀਹ ਵਰੇ ਆਪਣੀ ਜ਼ਿੰਦਗੀ ਦੇ ਜੇਲ੍ਹ ਦੇ ਜੇਲ੍ਹ ਦੇ ਅੰਦਰ ਬਿਤਾ ਚੁੱਕੇ ਆ। ਸੋ ਉਹ ਉਮਰ ਕੈਦ ਦੇ ਹਿਸਾਬ ਨਾਲ ਉਹ ਆਪਣੀ ਜ਼ਿੰਦਗੀ ਦੇ ਤੀਹ ਵਰੇ ਜੇਲ੍ਹ ਦੀ ਚਾਰ ਦੀਵਾਰੀ ਦੇ ਅੰਦਰ ਬਿਤਾ ਚੁੱਕੇ ਨੇ। ਇਸ ਕਰਕੇ ਉਮਰ ਕੈਦ ਵੀ ਪੂਰੀ ਹੋ ਚੁੱਕੀ ਉਹਨਾਂ ਦੀ, ਤਾਂ ਸਗੋਂ ਰਿਹਾਈ ਦਾ ਰਾਹ ਖੁੱਲ੍ਹਦਾ ਆ ਜੇ ਜਿਹੜੀ ਉਹ fansi ਵਾਲੀ ਅਪੀਲ ਵਾ ਉਹਦੇ ਉੱਤੇ ਸਰਕਾਰ ਕੋਈ ਨਾ ਕੋਈ ਫੈਸਲਾ ਲੈ ਲਵੇ ਤਾਂ। ਹੁਣ ਆਉਂਦੀ ਕੱਲ੍ਹ ਨੂੰ, ਭਾਵ ਕਿ ਪੰਦਰਾਂ ਤਰੀਕ ਨੂੰ, ਹੋ ਸਕਦਾ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਹੈਗਾ, ਹੋ ਸਕਦਾ supreme court ਫੈਸਲਾ ਇਹ ਲੈ ਲਵੇ ਕਿ ਠੀਕ ਆ ਵੀ ਤੁਸੀਂ ਜੇ ਕੁਝ ਨਹੀਂ ਕਰਦੇ ਹੈਗੇ ਤਾਂ ਫਿਰ ਅਸੀਂ ਆਪਣੇ ਤੌਰ 'ਤੇ ਆਪ ਫੈਸਲਾ ਲੈ ਲਵਾਂਗੇ। supreme court ਆਪਣੇ ਤੌਰ ਦੇ ਉੱਪਰ ਫੈਸਲਾ ਵੀ ਲੈ ਸਕਦੀ ਹੈ ਆਪਣੇ ਕੋਲੋਂ, ਜਿਹੜੀ ਇਹਨਾਂ ਦੇ ਕੋਲ ਅਪੀਲ ਪਈ ਹੋਈ ਹੈ ਵੀ ਤੁਹਾਡੇ ਕੋਲ ਅਪੀਲ ਪਈ ਹੋਈ ਹੈ, ਅਸੀਂ fansi ਦਿੱਤੀ ਹੈ, supreme court ਕਹਿ ਸਕਦੀ ਹੈ ਕਿਉਂਕਿ ਦੇਰੀ ਹੋ ਚੁੱਕੀ ਹੈ ਤੇ ਹੋਰ ਬਹੁਤ ਸਾਰੇ ਕਾਰਨਾਂ ਨੂੰ ਆਧਾਰ ਬਣਾ ਕੇ supreme court fansi ਦੀ ਸਜ਼ਾ ਨੂੰ ਰੱਦ ਕਰ ਸਕਦੀ ਹੈ। ਫਿਰ ਉਹ ਉਮਰ ਕੈਦ 'ਚ ਤਬਦੀਲ ਹੋ ਜਾਊਗੀ ਤੇ ਉਮਰ ਕੈਦ ਦੀ ਮੈਂ ਪਹਿਲਾਂ ਗੱਲ ਦੱਸ ਹਟਿਆ, ਤੇ ਉਮਰ ਕੈਦ ਦੇ ਹਿਸਾਬ ਦੇ ਨਾਲ ਤੇ ਫਿਰ ਰਿਹਾਈ ਬਣਦੀ ਹੈ। ਬਾਕੀ ਸਰਕਾਰ ਦੀ ਮਰਜ਼ੀ ਹੈ, ਮੇਰੇ ਕਹਿਣ ਦੇ ਉੱਪਰ ਯਕੀਨ ਕਰਨ ਦੀ ਜ਼ਰੂਰਤ ਨਹੀਂ ਹੈ ਕਿ ਜਦੋਂ ਐ ਹੋ ਗਈ ਤਾਂ ਫਿਰ ਤਾਂ ਰਿਹਾਈ ਹੋ ਜਾਣੀ, ਇੱਦਾਂ ਦੀ ਗੱਲਬਾਤ ਵੀ ਕੋਈ ਨਹੀਂ ਹੈ। ਸਰਕਾਰ ਦੇ ਆਪਣੇ ਹੱਥ ਦੇ ਵਿੱਚ ਹੈ। ਹਾਂ, ਉਹਦੇ ਵਾਸਤੇ ਜੋ ਕੀਤੇ ਜਾਣ ਦੀ ਜ਼ਰੂਰਤ ਹੈ, ਜੋ ਅੱਜ ਵੀ ਉਹਨਾਂ ਨੇ ਸੁਨੇਹਾ ਦਿੱਤਾ ਹੈਗਾ, ਹਾਲਾਂਕਿ ਵਕੀਲ ਸਾਹਿਬ ਨੇ ਵੀ, ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਇਲਾਵਾ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ ਹੋਰਾਂ ਨੇ ਵੀ ਖੁੱਲ੍ਹ ਕੇ ਕੋਈ ਗੱਲਬਾਤ ਕੀਤੀ ਨਹੀਂ ਹੈਗੀ ਇਸ ਮੁਤੱਲਕ। ਵਕੀਲ ਸਾਹਿਬ ਨੇ ਕਿਹਾ, ਵਕੀਲ ਸਾਹਿਬ ਕਹਿੰਦੇ ਕਿ ਕੁਝ ਗੱਲਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਆਪਾਂ ਇੱਥੇ ਮੀਡੀਆ ਦੇ ਸਾਹਮਣੇ ਕਰ ਨਹੀਂ ਸਕਦੇ, ਕੱਲ੍ਹ ਨੂੰ ਪਤਾ ਲੱਗੂਗਾ ਕੁਝ ਗੱਲਾਂ ਦਾ, ਕੱਲ੍ਹ ਨੂੰ ਕੁਝ ਨਵੀਆਂ ਗੱਲਾਂ ਬਾਤਾਂ ਵੀ ਜ਼ਰੂਰ ਸਾਹਮਣੇ ਆਉਣਗੀਆਂ। ਉਸ ਤੋਂ ਬਾਅਦ ਫਿਰ ਉਹ ਨਵੀਆਂ ਗੱਲਾਂ ਬਾਤਾਂ ਦੇ ਬਾਰੇ ਵੀ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਜਿਹੜੇ ਮੈਂ ਗੱਲ ਕਰ ਰਿਹਾ ਸੀਗਾ ਕਿ ਭਾਈ balwant singh rajoana ਨੇ, ਉਹਨਾਂ ਨੇ ਜੋ ਦੱਸਿਆ ਵੀ ਇਹ ਜ਼ਰੂਰ ਸੁਨੇਹਾ ਦਿੱਤਾ ਹੈ ਕਿ ਸਿੱਖ ਕੌਮ ਚੜ੍ਹਦੀ ਕਲਾ ਦੇ ਵਿੱਚ ਰਹੇ, ਮੈਂ ਚੜ੍ਹਦੀ ਕਲਾ ਵਿੱਚ ਹਾਂ, ਮੇਰੇ ਚਿਹਰੇ ਦਾ ਜਾਹੋ ਜਲਾਲ। ਉਹ ਦੱਸਦੇ ਆ, ਕਹਿੰਦੇ ਵੀ ਪੂਰਾ ਜਾਹੋ ਜਲਾਲ ਹੈ, ਐਨ ਫੁੱਲ ਬਟਾ ਫੁੱਲ ਚੜ੍ਹਦੀ ਕਲਾ ਆ, ਕਿਸੇ ਤਰ੍ਹਾਂ ਦੀ ਕੋਈ ਪਰਵਾਹ ਨਹੀਂ ਹੈਗੀ। ਔਰ ਜਿਹੜੀ ਉਹਨਾਂ ਨੇ ਗੱਲ ਕਹੀ ਆ ਵੀ ਕੌਮ ਚੜ੍ਹਦੀ ਕਲਾ ਵਿੱਚ ਰਹੇ, ਹੁਣ ਕੌਮ ਚੜ੍ਹਦੀ ਕਲਾ ਵਿੱਚ ਕਿਵੇਂ ਰਹੇ?
ਮੈਂ ਜਿਹੜੀ ਗੱਲ ਕਰਨ ਲੱਗਾ ਲਾਸਟ ਵਿੱਚ ਸਮਾਪਤੀ ਕਰਦਾ ਭਈ ਸਭ ਕੁਝ ਹੋ ਸਕਦਾ ਆ, ਸਰਕਾਰਾਂ ਦੇ ਉੱਪਰ ਤੁਹਾਡਾ ਦਬਾਅ ਵੀ ਬਣ ਸਕਦਾ ਖਾਲਸਾ ਜੀ, ਪਰ ਬੜੀ ਇੱਕ ਵੱਡੀ ਸਾਡੀ ਤਰਾਸਦੀ ਹੈ ਔਰ ਬਹੁਤ ਰੋਣ ਆਉਂਦਾ ਕਈ ਵਾਰਾਂ ਆ, ਸਾਡੀ ਏਕਤਾ ਨਹੀਂ ਹੈਗੀ ਆਪਸ ਵਿੱਚ। ਮੈਂ ਕਹਿੰਦਾ ਏਕਤਾ ਕਦੇ ਬਣਦੀ ਵੀ ਨਹੀਂ ਹੁੰਦੀ ਕਈ ਵਾਰਾਂ, ਪਰ ਏਕਤਾ ਜੇ ਨਹੀਂ ਵੀ ਹੈਗੀ ਤਾਂ ਘੱਟੋ ਘੱਟ ਜਦੋਂ ਵਿਚਾਰਧਾਰਕ ਵਖਰੇਵੇਂ ਹੋਣ ਤਾਂ ਵਿਚਾਰ ਟਕਰਾਉਂਦੇ ਆ ਕਈ ਵਾਰ ਇੱਕ ਦੂਜੇ ਦੇ ਨਾਲ, ਔਰ ਸਾਡੇ ਇੰਨੇ ਜ਼ਿਆਦਾ ਟਕਰਾਉਂਦੇ ਆ ਕਈ ਵਾਰ ਮੈਂ ਵੇਖਦਾ ਸੋਸ਼ਲ ਮੀਡੀਆ ਦੇ ਉੱਪਰ ਇੱਕ ਦੂਜੇ ਨੂੰ ਗੰਦੀਆਂ ਗੰਦੀਆਂ ਗਾਲਾਂ, ਇੱਕ ਦੂਜੇ ਦੇ ਖਿਲਾਫ ਫੇਕ ਆਈਡੀਆਂ ਬਣਾ ਬਣਾ ਕੇ ਇੱਕ ਦੂਜੇ ਦੇ ਖਿਲਾਫ ਪ੍ਰਾਪੇਗੰਡਾ। ਕੁਰਬਾਨੀਆਂ ਕਰਨ ਵਾਲੇ ਕੁਰਬਾਨੀਆਂ ਕਰਨ ਡਏ ਆ, ਉਹ ਜੇਲ੍ਹਾਂ ਦੇ ਅੰਦਰ ਬੈਠੇ ਆ, ਕਿਸੇ ਤੇ ਐਨ ਐਸ ਏ ਲੱਗੀ ਹੈ ਉਹ ਅੰਦਰ ਹੈ, ਐਨ ਐਸ ਏ ਨਹੀਂ ਟੁੱਟਦੀ। ਕਿਸੇ ਦੇ ਉੱਪਰ ਬੱਤੀ ਬੱਤੀ ਵਰੇ ਜੇਲ੍ਹ ਦੇ ਅੰਦਰ ਹੋ ਗਿਆ ਕਿਸੇ ਨੂੰ, ਕੋਈ ਬੱਤੀਆਂ ਵਰਿਆਂ ਬਾਅਦ ਆ ਰਿਹਾ ਬਾਹਰ, ਕਿਸੇ ਨੂੰ ਇੱਕ ਵਾਰ ਵੀ ਪੈਰੋਲ ਨਹੀਂ ਮਿਲੀ, ਕਿਸੇ ਨੂੰ ਪੈਰੋਲ ਮਿਲਦੀ ਹੈ ਕਦੀ ਕਦੀ, ਕਿਸੇ ਦੀ ਮਾਂ ਬਿਮਾਰ ਹੈ ਬਾਹਰ। ਮੈਂ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੀ ਗੱਲ ਕਰਨ ਡਿਆ, ਹਾਲਾਤ ਤਾਂ ਵੇਖੋ ਸਾਡੇ ਕਿਹੋ ਜਿਹੇ ਹੋ ਗਏ ਆ। ਆਪਣੀ ਮਾਂ ਨੂੰ ਮਿਲਣ ਦੇ ਵਾਸਤੇ ਪੈਰੋਲ ਨਹੀਂ ਮਿਲ ਰਹੀ ਕੁਛ ਘੰਟਿਆਂ ਦੀ ਵੀ। ਇੱਕ ਪਾਸੇ ਉਹ ਆ, ਕਿੰਨੇ ਕਿੰਨੇ ਸਮੇਂ ਹੋ ਗਏ ਉਹਨਾਂ ਨੂੰ ਔਰ ਕਿੱਡੀ ਕਿੱਡੀਆਂ ਵੱਡੀਆਂ ਕੁਰਬਾਨੀਆਂ ਨੇ ਉਹਨਾਂ ਦੀਆਂ। ਮੈਂ ਇਸ ਗੱਲ ਤੋਂ ਜ਼ਿਆਦਾ ਹੈਰਾਨ ਹੁੰਦਾ, ਇੱਕ ਪਾਸੇ ਕੁਰਬਾਨੀਆਂ ਵਾਲੇ ਉਹਨਾਂ ਦੇ ਹਸੂ ਹਸੂ ਕਰਦੇ ਚਿਹਰੇ, ਉਹਨਾਂ ਦੀ ਕਦੀ ਸ਼ਬਦਾਵਲੀ ਐ ਮਾੜੀ ਸੁਣੀ ਆ ਕਿਤੇ ਜਦੋਂ ਤਰੀਕਾਂ ਦੇ ਉੱਪਰ ਵੀ ਆਉਂਦੇ ਆ, ਔਰ ਦੂਏ ਪਾਸੇ ਆਪਾਂ ਜਿਹੜੇ ਬਾਹਰ ਹੈਗੇ ਆ ਬੈਠੇ, ਸਾਨੂੰ ਕੀ ਹੋ ਗਿਆ ਭਲਾ, ਅਸੀਂ ਬਾਹਰ ਹੀ ਨਹੀਂ ਟਿਕਦੇ ਹੈਗੇ, ਸਾਡੇ ਹਾਲਾਤ ਇਵੇਂ ਦੇ ਆ। ਉਹਨਾਂ ਦਾ ਆਹੀ ਸੁਨੇਹਾ ਆ, ਉਹ ਇੱਦਾਂ ਦੇ ਸੁਨੇਹੇ ਦਿੰਦੇ ਆ ਉਹ ਹਮੇਸ਼ਾ ਹੀ ਵੀ ਇਤਫਾਕ ਦੇ ਨਾਲ ਰਹੋ। ਜੇ ਆਪਾਂ ਇਤਫਾਕ ਦੇ ਨਾਲ ਨਹੀਂ ਰਹਿ ਸਕਦੇ, ਜਸ ਇਹ ਅਸੀਂ ਏਕੇ ਦੇ ਨਾਲ ਨਹੀਂ ਤੁਰ ਸਕਦੇ। ਹਾਲਾਂਕਿ ਏਕੇ ਦੇ ਵਿੱਚ ਸਾਰੇ ਕਹਿੰਦੇ ਆ, ਛੋਟੇ ਹੁੰਦੇ ਤੋਂ ਵੀ ਸੁਣਦੇ ਆਏ ਨਾ ਵੀ ਏਕਤਾ ਦੇ ਵਿੱਚ ਬਲ ਹੁੰਦਾ ਹੈ। ਇੱਕ ਕਹਾਣੀ ਹੁੰਦੀ ਸੀਗੀ ਸਕੂਲੇ, ਸਾਨੂੰ ਛੋਟੇ ਹੁੰਦੇ ਨੂੰ ਪੜ੍ਹਾਈ ਜਾਂਦੀ ਸੀ, ਨਿਆਣਿਆਂ ਨੂੰ ਪੜ੍ਹਾਈ ਜਾਂਦੀ ਸੀਗੀ। ਅਸੀਂ ਵੱਡੇ ਹੋ ਗਏ ਅੱਜ, ਸਾਨੂੰ ਅੱਜ ਭੁੱਲ ਹੀ ਗਈ, ਸਾਨੂੰ ਉਹ ਕਹਾਣੀ ਵੀ ਭੁੱਲ ਗਈ। ਏਕੇ ਦੀ ਬਰਕਤ ਕਿੰਨੀ ਹੁੰਦੀ ਹੈ ਸਾਨੂੰ ਉਹ ਭੁੱਲ ਗਈ। ਘੱਟੋ ਘੱਟ ਜਿਹੜੇ ਸਾਡੇ ਸਾਂਝੇ ਮਸਲੇ ਹੈ ਉਹਨਾਂ 'ਤੇ ਤਾਂ ਆਪਾਂ ਏਕਾ ਕਰ ਸਕਦੇ ਹਾਂ, ਪਰ ਨਹੀਂ, ਅਸੀਂ ਉੱਥੇ ਵੀ ਏਕਾ ਨਹੀਂ ਕਰਦੇ ਹਾਂ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਸਲੇ ਹੱਲ ਹੋ ਸਕਦੇ ਆ ਜੇ ਆਪਾਂ ਏਕੇ ਵਿੱਚ ਆਈਏ। ਜੇ ਆਹ ਖੜ੍ਹਾ ਆ ਤਾਂ ਫਿਰ ਆਹ ਨਹੀਂ ਹੋਣਾ ਚਾਹੀਦਾ, ਅਸੀਂ ਕਹਿੰਦੇ ਫਿਰ ਮੈਂ ਨਹੀਂ ਉੱਥੇ ਜਾਣਾ। ਜੇ ਉੱਥੇ ਫਲਾਨੀ ਧਿਰ ਤੇ ਫਲਾਨੀ ਜਥੇਬੰਦੀ ਨੇ ਫਲਾਨਾ ਪ੍ਰੋਗਰਾਮ ਉਲੀਕਿਆ, ਫਿਰ ਆਪਾਂ ਪਿੱਛੇ ਆ, ਫਿਰ ਆਪਾਂ ਨਹੀਂ ਜਾਣਾ ਹੈਗਾ। ਜੇ ਫਲਾਨਾ ਆਗੂ ਮੂਹਰੇ ਹੋਇਆ ਉਹਦੀ ਰਹਿਨਮਾਈ ਹੇਠ ਮੈਂ ਤਾਂ ਜਾਣਾ ਹੀ ਨਹੀਂ ਹੈਗਾ, ਮੇਰੀ ਤਾਂ ਨਾਲ ਕਿਤੇ ਫੋਟੋ ਵੀ ਨਾ ਆ ਜਾਵੇ। ਬਸ ਇੱਦਾਂ ਦੀਆਂ ਸਾਡੀਆਂ ਗੱਲਾਂ ਬਾਤਾਂ, ਨਫ਼ਰਤ, ਈਰਖਾ, ਸਾੜਾ। ਅਰੇ ਜਿਨ੍ਹਾਂ ਨੇ ਕੁਰਬਾਨੀਆਂ, ਉਹਨਾਂ ਨੂੰ ਪੁੱਛ ਕੇ ਦੇਖੋ ਨਾ, ਉਹਨਾਂ ਦੇ ਚਿਹਰੇ ਕਿਹੋ ਜਿਹੇ ਆ, ਉਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ। ਅਸੀਂ ਬਾਹਰ ਕੇਵਲ ਗੱਲਾਂ ਵਾਲੇ, ਕੇਵਲ ਚਾਰ ਲਾਈਨਾਂ ਫੇਸਬੁੱਕ ਦੇ ਉੱਪਰ ਲਿਖਣ ਵਾਲੇ, ਅਸੀਂ ਟਿਕਣ ਨੂੰ ਤਿਆਰ ਨਹੀਂ ਹੈਗੇ। ਅਸੀਂ ਇੱਕ ਦੂਜੇ ਦੇ ਖਿਲਾਫ ਪਤਾ ਨਹੀਂ ਕਿਹੜੀਆਂ ਤੋਪਾਂ ਬੀੜੀਆਂ ਹੋਈਆਂ ਨੇ। ਜੰਗ ਕਿਹਦੇ ਨਾਲ ਸੀਗੀ ਭਲਾ? ਆਪਣੇ ਆਪ ਨੂੰ ਇੱਕ ਸਵਾਲ ਕੀਤੇ ਜਾਣ ਦੀ ਜ਼ਰੂਰਤ ਹੈ। ਜਿਹੜੇ ਜੇਲ੍ਹਾਂ ਅੰਦਰ ਬੰਦ ਨੇ, ਜਿੰਨੇ ਵੀ ਜੇਲ੍ਹਾਂ ਅੰਦਰ ਬੰਦ ਵਾ, ਕਿਉਂ ਬੰਦ ਨੇ ਭਲਾ ਉਹ? ਉਹ ਕਿਹਨਾਂ ਦੇ ਨਾਲ ਉਹਨਾਂ ਦੀ ਲੜਾਈ ਸੀਗੀ? ਇੱਕ ਸਵਾਲ ਆਪਣੇ ਆਪ ਨੂੰ ਕਰ ਲਈਏ ਆਪਾਂ ਵੀ ਸਾਡੀ ਲੜਾਈ ਕਿਹਦੇ ਨਾਲ ਆ ਭਲਾ? ਆਪਾਂ ਇਹ ਸਵੇਰ ਤੋਂ ਲੈ ਕੇ ਰਾਤ ਤੱਕ, ਰਾਤ ਤੋਂ ਲੈ ਕੇ ਸਵੇਰ ਤੱਕ, ਰਾਤ ਨੂੰ ਵੀ ਕਈ ਵਾਰ ਸੌਂਦੇ ਨਹੀਂ ਹੈਗੇ ਮੇਰੇ ਵਰਗੇ। ਅਸੀਂ ਜੰਗ ਸਵੇਰ ਤੋਂ ਰਾਤ, ਰਾਤ ਤੋਂ ਸਵੇਰ ਤੱਕ ਕਿਹਦੇ ਖਿਲਾਫ ਲੜਦੇ ਹਾਂ ਭਲਾ? ਸਾਰਾ ਦਿਨ ਅਸੀਂ ਕਿਹਨੂੰ ਨਿਸ਼ਾਨਾ ਬਣਾਉਂਦੇ ਹਾਂ ਭਲਾ?
ਆਪਣੇ ਵਰਗਿਆਂ ਨੂੰ ਨਿਸ਼ਾਨਾ ਬਣਾਈ ਜਾਣ ਡਏ ਆਪਾਂ। ਜੰਗ ਸੀਗੀ ਸਰਕਾਰ ਦੇ ਖਿਲਾਫ, ਉਧਰ ਨੂੰ ਅਸੀਂ ਭੁੱਲ ਹੀ ਗਏ, ਅਸੀਂ ਆਪੋ 'ਚ ਇੱਕ ਦੂਜੇ ਦੇ ਨਾਲ ਜੁੱਤ ਪਤਾਣ ਕਰਨ ਤੱਕ ਜਾਂਦੇ ਹਾਂ ਆਪਾਂ। ਇੱਦਾਂ ਦੇ ਸਾਡੇ ਹਾਲਾਤ ਬਣ ਗਏ ਆ। ਆਹ ਜਿਹੜੀਆਂ ਵਾਧੂ ਗੱਲਾਂ ਕੀਤੀਆਂ ਨੇ, ਇਹ ਮੇਰੇ ਆਪਣੇ ਮਨ ਦਾ ਇੱਕ ਦਰਦ ਸੀਗਾ, ਕਿਉਂਕਿ rajoana ਜੀ ਦੇ ਮਨ ਦਾ ਇਹ ਇੱਕ ਵਲਵਲਾ ਸੀਗਾ ਜਿਹੜਾ ਉਹਨਾਂ ਨੇ ਅੱਜ ਵਫਦ ਦੇ ਰਾਹੀਂ ਸਾਂਝਾ ਕੀਤਾ ਹੈਗਾ ਕਿ ਇਤਫਾਕ ਦੇ ਨਾਲ ਰਹੋ, ਏਕਤਾ ਦੇ ਨਾਲ ਰਹੋ। ਇੱਦਾਂ ਦੇ ਸੁਨੇਹੇ ਜੇਲ੍ਹਾਂ ਦੇ ਵਿੱਚੋਂ ਗਾਹੇ ਬਗਾਹੇ ਆਉਂਦੇ ਹੀ ਰਹਿੰਦੇ ਨੇ। ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਸੁਨੇਹੇ ਵੀ ਇੱਦਾਂ ਦੇ ਹੀ ਆਉਂਦੇ ਨੇ। ਜਥੇਦਾਰ ਭਾਈ ਜਗਤਾਰ ਸਿੰਘ ਤਾਰਾ, ਉਹਨਾਂ ਦੇ ਨਾਲ ਜਦੋਂ ਮੁਲਾਕਾਤ ਕਰਨ ਜਾਈਦਾ, ਪੁੱਛੀਦਾ ਮੈਂ ਕਈ ਵਾਰ ਉਹਨਾਂ ਨੂੰ ਵੀ ਭਾਜੀ ਕੋਈ ਸੁਨੇਹਾ ਇੱਦਾਂ ਜਾਂ ਕੋਈ, ਬਸ ਬਸ ਚੜ੍ਹਦੀ ਕਲਾ ਚੜ੍ਹਦੀ ਕਲਾ, ਐਨ ਹਸੂ ਹਸੂ ਕਰਦਾ ਚਿਹਰਾ, ਕਿਆ ਬਾਤਾਂ ਆ ਔਰ ਕੈਸੇ ਬੰਦੇ। ਮੈਂ ਕਹਿੰਦਾ ਧੰਨ ਉਹ ਜਿਨ੍ਹਾਂ ਨੇ ਉਹਨਾਂ ਦੇ ਸਾਥ ਵੀ ਮਾਣੇ ਨੇ, ਧੰਨ ਉਹ ਮਾਂ, ਧੰਨ ਉਹ ਕੁੱਖ ਜਿਹਨੇ ਇੱਦਾਂ ਦੇ ਸੂਰਬੀਰ ਬਹਾਦਰ ਯੋਧਿਆਂ ਨੂੰ ਜੰਮਿਆ। ਸੋਚ ਕੇ ਵੇਖੋ ਹਾਲਾਤ ਸਾਡੇ ਕਿਹੋ ਜਿਹੇ ਹੈਗੇ ਆ। ਅਸੀਂ ਬਾਹਰ ਬੈਠੇ ਵੀ ਕਈ ਵਾਰੀ ਨਹੀਂ ਟਿਕਦੇ ਹੈਗੇ, ਵਿਦੇਸ਼ਾਂ ਦੀ ਧਰਤੀ ਦੇ ਉੱਪਰ ਬੈਠਿਆਂ ਦੀ ਗੱਲ ਕਰਦਾ ਮੈਂ। ਉਹ ਜੇਲ੍ਹਾਂ ਵਿੱਚ ਬੰਦ ਨੇ, ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਵਾ, ਕਈ ਪੰਜਾਬੋਂ ਬਾਹਰ ਜੇਲ੍ਹਾਂ 'ਚ ਬੰਦ ਵਾ। ਪੰਜਾਬ ਦੀ ਮਿੱਟੀ ਵਾਜਾਂ ਮਾਰਦੀ, ਅਸੀਂ ਕਹਿੰਦੇ ਮਾਂ ਪੰਜਾਬ ਦੇ ਵਿੱਚ ਹੈ, ਮਾਤਾ ਭਾਈ ਜਗਤਾਰ ਸਿੰਘ ਹਵਾਰਾ ਜੀ ਦੀ, ਉਹ ਪੰਜਾਬ 'ਚ ਆਪਣੇ ਪਿੰਡ ਵਾ, ਬਿਮਾਰ ਹੈ, ਠੀਕ ਨਹੀਂ ਹੈ ਉਹ। ਔਰ ਜਥੇਦਾਰ ਜਗਤਾਰ ਸਿੰਘ ਹਵਾਰਾ ਪੁੱਤ ਦਾ ਚਿੱਤ ਤੇ ਕਰਦੇ ਹੋਊਗਾ ਨਾ ਕਿ ਮੈਂ ਵੀ ਇੱਕ ਵਾਰ ਮਾਤਾ ਨੂੰ ਮਿਲ ਲਵਾਂ, ਹਾਲਾਂਕਿ ਪੁੱਤ ਚੜ੍ਹਦੀ ਕਲਾ ਦੇ ਵਿੱਚ ਹੈ, ਤੁਹਾਨੂੰ ਵੀ ਪਤਾ ਸਾਰਿਆਂ ਨੂੰ, ਮੇਰੇ ਦੱਸਣ ਦੇ ਨਾਲ ਕੋਈ ਜ਼ਿਆਦਾ ਨਹੀਂ ਹੋ ਜਾਣਾ ਤੇ ਨਾ ਮੇਰੇ ਨਾਂ ਦੱਸਣ ਦੇ ਨਾਲ ਕੁਝ ਘੱਟ ਜਾਣਾ, ਉਹ ਪੂਰੀ ਚੜ੍ਹਦੀ ਕਲਾ 'ਚੋਂ ਆ। ਪਰ ਇੱਕ ਪੁੱਤ ਆਪ ਆਪਾਂ ਤਾਂ ਗੱਲ ਕਰ ਸਕਦੇ ਹੀ ਆ ਨਾ, ਉਹ ਬੇਬਲ ਵਾ, ਪਰ ਉਹ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਰੁਕਾਵਟਾਂ ਬਣੀਆਂ ਹੋਈਆਂ ਨੇ ਕਿ ਮੈਂ ਆਪਣੇ ਪੰਜਾਬ ਦੀ ਧਰਤੀ, ਮੈਂ ਆਪਦੇ ਪਿੰਡ ਦਾ ਗੇੜਾ ਮਾਰ ਲਵਾਂ, ਮੈਂ ਆਪਣੇ ਘਰ ਦਾ ਵਿਹੜਾ ਵੇਖ ਆਵਾਂ। ਇੱਕ ਉਹ ਆ ਮਿੱਟੀ ਵਾਜਾਂ ਮਾਰਦੀ ਆ ਉਹਨਾਂ ਨੂੰ, ਇੱਕ ਉਹ ਮਿੱਟੀ ਵਾਜਾਂ ਮਾਰਦੀ ਹੈ, ਗਾਣੇ ਸੁਣ ਲੈ ਬਸ, ਵਿਦੇਸ਼ਾਂ ਦੀ ਧਰਤੀ 'ਤੇ ਬੈਠੇ ਆ। ਉਹਨਾਂ ਮੈਂ ਸਾਰੇ ਦੀ ਗੱਲ ਨਹੀਂ ਕਰਦਾ, ਜਿਹੜੇ ਸੰਘਰਸ਼ ਵਿੱਚ ਹੈਗੇ ਆ ਜਾਂ ਜਿਹੜੇ ਕਿਸੇ ਵਜ੍ਹਾ ਕਰਕੇ ਇੱਥੇ ਆ ਨਹੀਂ ਸਕਦੇ, ਉਹਨਾਂ ਤੋਂ ਇਲਾਵਾ ਹੋਰ ਬਾਕੀ ਜਿਹੜੇ ਆ ਸਕਦੇ ਆ ਉਹ ਕਿਉਂ ਨਹੀਂ ਆਉਂਦੇ ਭਲਾ? ਕੋਈ ਮਿੱਟੀ ਬੁੱਟੀ ਨਹੀਂ ਵਾਜਾਂ ਮਾਰਦੀ, ਕੇਵਲ ਗਾਣੇ ਸੁਣ ਲਏ ਇੱਦਾਂ ਦੇ ਮਿੱਟੀ ਵਾਜਾਂ ਮਾਰਦੀ ਹੈਗਾ ਮੇਰੇ ਖਿਆਲ ਕੋਈ ਇੱਦਾਂ ਦਾ ਗਾਣਾ, ਅੱਖਾਂ ਦੇ ਵਿੱਚੋਂ ਮਾੜੇ ਮੋਟੇ ਹੰਝੂ ਵਗ ਗਏ ਐਵੇਂ ਦੀ ਬਸ। ਔਰ ਜੇ ਤਦ ਵੀ ਨਹੀਂ ਆ ਸਕਦੇ ਤਦ ਵੀ ਮੈਂ ਕਹਿੰਦਾ ਕੋਈ ਗੱਲ ਨਹੀਂ, ਤਦ ਵੀ ਠੀਕ ਹੈ। ਪਰ ਜੇ ਤਦ ਵੀ ਨਹੀਂ ਆਉਣਾ ਚਾਹੁੰਦੇ ਆਪਾਂ, ਮਿੱਟੀ ਨਹੀਂ ਵੀ ਵਾਜਾਂ ਮਾਰਦੀ, ਕਿਸੇ ਕਿਸੇ ਵੇਲੇ ਮਨ ਭਰ ਗਿਆ, ਜਜ਼ਬਾਤੀ ਹੋ ਗਏ, ਪਰ ਘੱਟੋ ਘੱਟ ਆਪਾਂ ਆਪਣੀ ਹੀ ਕੌਮ ਦੇ ਵਿੱਚ ਦੁਬਿਧਾ, ਆਪਣੀ ਹੀ ਕੌਮ ਨੂੰ ਲੜਾਉਣ ਭਿੜਾਉਣ ਦੀ ਵਜ੍ਹਾ ਨਾ ਬਣ ਕੇ ਜਿਹੜੇ ਤੁਹਾਡੇ ਸੂਰਵੀਰ ਬਹਾਦਰ ਯੋਧੇ ਆ ਨਾ, ਗੁਰੂ ਕੇ ਪਿਆਰੇ ਸਿੱਖੋ, ਜਿਨ੍ਹਾਂ ਦੇ ਨਾਲ ਜਿਸ ਹਕੂਮਤ ਦੇ ਨਾਲ ਖਹਿੰਦਿਆਂ ਹੋਇਆਂ ਉਹ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਅੱਜ ਬੰਦ ਬੈਠੇ ਨੇ, ਉਸ ਹਕੂਮਤ ਦੇ ਨਾਲ ਖਹਿਣ ਦਾ ਕਿੰਨਾ ਕੁ ਜੇਰਾ ਹੈ ਤੁਹਾਡੇ ਅੰਦਰ, ਸਾਡੇ ਸਾਰਿਆਂ ਦੇ ਅੰਦਰ। ਕਿਸੇ ਦੇ ਕੋਈ ਪੱਤਰਕਾਰ ਹੈ, ਚਾਹੇ ਚਾਹੇ ਕੋਈ ਆਗੂ ਹੈ ਛੋਟਾ ਤੇ ਚਾਹੇ ਕੋਈ ਵੱਡਾ ਆਗੂ, ਚਾਹੇ ਕੋਈ ਆਮ ਫੈਸਲਾ ਆਪਾਂ ਕਰਨਾ ਕਿ ਸਾਡੀਆਂ ਲੱਤਾਂ 'ਚ ਕਿੰਨੀ ਕੁ ਜਾਨ ਹੈ। ਜਿੰਨੀ ਕੁ ਜਾਨ ਹੈ ਉਨਾ ਕੁ ਤਾਣ 'ਤੇ ਲਾਇਆ ਜਾ ਸਕਦਾ, ਬਜਾਏ ਇਹਦੇ ਕਿ ਆਪਣੀ ਐਨਰਜੀ ਆਪਣਿਆਂ ਦੇ ਦੁਆਲੇ ਹੀ ਵੇਸਟ ਕਰਨੀ। ਜੇ ਕਿਸੇ ਨਾਲ ਵਿਚਾਰਧਾਰਕ ਵਖਰੇਵੇਂ ਆ, ਨਹੀਂ ਕਿਸੇ ਦੇ ਨਾਲ ਸਾਡੀ ਮੈਚ ਕਰਦੇ ਸਾਡੇ ਵਿਚਾਰ, ਤਾਂ ਕੋਈ ਗੱਲ ਨਹੀਂ ਹੈਗੀ, ਛੱਡ ਕੇ ਲਾਂਭੇ ਹੋ ਜਾਓ, ਆਪਣੇ ਰਾਹੇ ਤੁਰੇ ਚੱਲੋ, ਅਗਲੇ ਨੂੰ ਆਪਦੇ ਰਾਹ ਤੁਰਦੇ ਜਾਣ ਦਿਓ। ਇੰਨਾ ਕੁ ਆਪਾਂ ਪਹਿਲ ਕਦਮੀ ਕਰਕੇ ਵੇਖ ਲਈਏ। ਕਈ ਵਾਰ ਐਂ ਲੱਗਦਾ ਕਿ ਫਲਾਨਾ ਨਹੀਂ ਹਟਦਾ ਹੈਗਾ, ਇਸ ਕਰਕੇ ਮੈਂ ਵੀ ਨਹੀਂ ਹਟਣਾ। ਸੋ ਹੁੰਦਾ ਕਈ ਵਾਰ ਇੱਦਾਂ ਵੀ ਫਲਾਨਾ ਨਹੀਂ ਟਿਕਣ ਦਿੰਦਾ ਮੈਨੂੰ, ਤਾਂ ਕਰਕੇ ਮੈਨੂੰ ਜਵਾਬ ਦੇਣਾ ਪੈਂਦਾ। ਨਾ ਟਿਕੇ ਕੋਈ, ਥੋੜ੍ਹਾ ਚਿਰ ਚੁੱਪ ਕਰਕੇ ਵੇਖੋ, ਸ਼ਾਇਦ ਅਗਲਾ ਵੀ ਇਸ ਗੱਲ ਨੂੰ ਸਮਝ ਜਾਵੇ ਕਿ ਮੈਨੂੰ ਕਿੰਨਾ ਚਿਰ ਹੋ ਗਿਆ ਦੂਜੇ ਦੇ ਖਿਲਾਫ। ਹੋ ਸਕਦਾ ਉਹਨੂੰ ਲੱਗੇ ਕਿ ਅਗਲਾ ਤੇ ਮੂਹਰੋਂ ਨਹੀਂ ਜਵਾਬ ਦਿੰਦਾ, ਚੱਲ ਮੈਂ ਹੁਣ ਹਟ ਜਾਂ। ਹੋ ਸਕਦਾ ਫਿਰ ਉਹ ਜਿਹੜੀ ਖਿਲਾ ਤੁਹਾਡੇ ਖਿਲਾਫ ਤੋਪ ਵੀਡੀਓ ਆ, ਹੋ ਸਕਦਾ ਫਿਰ ਉਹ ਉਧਰ ਨੂੰ ਕਰ ਲਵੇ ਜਿੱਧਰ ਨੂੰ ਕਰਨ ਦੀ ਜ਼ਰੂਰਤ ਵਾ। ਲਫ਼ਜ਼ਾਂ ਦੀ ਤੋਪ ਦੀ ਮੈਂ ਗੱਲ ਕਰਨ ਡਿਆ। ਸੋ ਖੈਰ, ਗੱਲਾਂ ਲੰਮੇਰੀਆਂ ਹੋ ਗਈਆਂ। ਮੈਂ ਅਸਲ ਵਿੱਚ ਉਸ ਵਹਿਣ 'ਚ ਬਹਿ ਜਾਂਦਾ ਵੀ ਜਿਹੜੇ ਜੇਲ੍ਹਾਂ 'ਚ ਬੰਦ ਵਾ ਉਹਨਾਂ ਦਾ ਦਰਦ ਮੈਂ ਇੱਥੇ ਕਈ ਵਾਰ ਮਹਿਸੂਸ ਕਰਨ ਲੱਗ ਪੈਂਦਾ ਹੈਗਾ, ਤਾਂ ਕਰਕੇ ਮੇਰੇ ਕੋਲੋਂ ਇੱਦਾਂ ਦੀਆਂ ਕੁਝ ਵਾਧੂ ਗੱਲਾਂ ਕਰ ਹੋ ਜਾਂਦੀਆਂ ਨੇ। ਖਬਰ ਤੇ ਗੱਲਬਾਤ ਤਾਂ ਸਿਰਫ ਉਨੀ ਕੁ ਹੁੰਦੀ ਹੈ। ਸੋ rajoana ਜੀ ਦਾ ਜਿਹੜਾ fansi ਵਾਲਾ ਮਾਮਲਾ, ਉਹਦੀ ਜਿਹੜੀ ਸੁਣਵਾਈ ਕੱਲ੍ਹ ਨੂੰ supreme court ਦੇ ਵਿੱਚ ਜੋ ਵੀ ਹੋਊਗੀ, ਤਾਜ਼ਾ ਅਪਡੇਟ, ਤਾਜ਼ਾ ਜਾਣਕਾਰੀ ਜੋ ਵੀ ਮਿਲੂਗੀ, ਆਪ ਜੀ ਦੇ ਰੂਬਰੂ ਲੈ ਕੇ ਜ਼ਰੂਰ ਹਾਜ਼ਰ ਹੋਵਾਂਗਾ। ਬਹੁਤ ਬਹੁਤ ਧੰਨਵਾਦ। ਅਫਵਾਹਾਂ ਤੋਂ ਕੱਲ੍ਹ ਨੂੰ ਵੀ ਸੁਚੇਤ ਰਹੋ, ਇਹ ਮੇਰੀ ਬੇਨਤੀ ਹੈ। ਧੰਨਵਾਦ ਜੀ।